ਸ਼ਿਮਲਾ ਦੇ ਵਿੱਚ ਇੱਕ ਬਹੁਤ ਮੰਦਭਾਗਾ ਹਾਦਸਾ ਵਾਪਰ ਗਿਆ, ਜਿਸ ਦੀਆਂ ਕਿ ਵੀਡੀਓ ਵੀ ਸਾਹਮਣੇ ਆਈਆਂ ਨੇ। ਤੁਹਾਨੂੰ ਦੱਸ ਦਈਏ ਕਿ ਐਨ ਐਚ ਪੰਜ ਨੂੰ ਖੋਲ੍ਹਣ ਦਾ ਕੰਮ ਚੱਲ ਰਿਹਾ ਸੀ, ਜਿੱਥੇ ਕਿ ਇੱਕ ਜੇਸੀਬੀ ਲੱਗੀ ਹੋਈ ਸੀਗੀ ਇਹ ਰਸਤਾ ਖੋਲ੍ਹਣ ਦੇ ਲਈ, ਮਲਬਾ ਹਟਾਉਣ ਦੇ ਲਈ, ਪਰ ਅਚਾਨਕ ਇਹ ਜਿਹੜੀ ਜੇਸੀਬੀ ਹੈ ਇਹ ਪਹਾੜੀ ਤੋਂ ਡਿੱਗ ਜਾਂਦੀ ਹੈ। ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੈ। ਇਹ ਜਿਹੜੀ ਜੇਸੀਬੀ ਹੈ ਇਹ ਵਾਰ-ਵਾਰ ਪਲਟੀਆਂ ਖਾਂਦੀ ਹੋਈ ਡੂੰਘੀ ਖਦਾਨ 'ਚ ਜਾ ਡਿੱਗਦੀ ਹੈ। ਵੀਡੀਓ ਦੇ ਵਿੱਚ ਸਾਫ਼ ਦੇਖਿਆ ਜਾ ਸਕਦਾ ਹੈ ਕਿ ਕਿਸ ਤਰੀਕੇ ਨਾਲ ਬਹੁਤ ਹੀ ਤੇਜ਼ੀ ਦੇ ਨਾਲ ਜਿਹੜੀ ਇਹ ਜੇਸੀਬੀ ਹੈ ਪਹਾੜੀ ਤੋਂ ਡਿੱਗਦੀ ਨਜ਼ਰ ਆਉਂਦੀ ਹੈ। ਤੇ ਸਭ ਤੋਂ ਦੁਖਦਾਈ ਗੱਲ ਇਹ ਵੀ ਹੈ ਕਿ ਡਰਾਈਵਰ ਵੀ ਇਸ ਦੇ ਵਿੱਚ ਹੀ ਮੌਜੂਦ ਸੀਗਾ, ਜੋ ਕਿ ਮਲਬੇ ਦੇ ਹੇਠਾਂ ਦੱਬ ਗਿਆ ਸੀ ਅਤੇ ਮੰਦਭਾਗੀ ਖਬਰ ਇਹ ਹੈ ਕਿ ਉਹ ਹੁਣ ਇਸ ਦੁਨੀਆ ਵਿੱਚ ਨਹੀਂ ਰਿਹਾ। ਇਸ ਡਰਾਈਵਰ ਦੀ ਜਿਹੜੀ ਮੌਤ ਹੋ ਚੁੱਕੀ ਹੈ। ਇੱਥੇ ਜਿਹੜੇ ਲੋਕ ਖੜੇ ਸੀਗੇ ਉਹਨਾਂ ਦੇ ਵੱਲੋਂ ਦੀ ਇਸ ਦਰਦਨਾਕ ਮੰਜ਼ਰ ਦੀ ਇੱਕ ਵੀਡੀਓ ਬਣਾ ਲਈ ਗਈ, ਜੋ ਕਿ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਵੀਡੀਓ ਦੇ ਵਿੱਚ ਸਾਫ਼ ਦੇਖਿਆ ਜਾ ਸਕਦਾ ਹੈ ਕਿ ਕਿਸ ਤਰੀਕੇ ਦੇ ਨਾਲ ਜਿਹੜੀ ਜੇਸੀਬੀ ਹੈ ਜੋ ਮਲਬਾ ਹਟਾ ਰਹੀ ਸੀ, ਰਸਤਾ ਰੁਕਿਆ ਹੋਇਆ ਸੀਗਾ, ਉਸ ਨੂੰ ਖੋਲ੍ਹਣ ਦੀ ਕੋਸ਼ਿਸ਼ ਦੇ ਵਿੱਚ ਸੀ, ਉਹ ਆਪ ਹੀ ਪਹਾੜੀ ਤੋਂ ਹੇਠਾਂ ਡਿੱਗਦੀ ਨਜ਼ਰ ਆ ਰਹੀ ਹੈ। ਬਹੁਤ ਸਾਰੀਆਂ ਪਲਟੀਆਂ ਖਾਂਦੀ ਹੋਈ ਉਹ ਕਈ ਸੜਕਾਂ ਤੱਕ ਪਾਰ ਕਰਦੀ ਹੋਈ ਡੂੰਘੀ ਖਦਾਨ ਦੇ ਵਿੱਚ ਜਾ ਡਿੱਗਦੀ ਹੈ ਤੇ ਬਹੁਤ ਸਾਰੇ ਜਿਹੜੇ ਲੋਕ ਨੇ ਮਲਬੇ ਹੇਠਾਂ ਫਸੇ ਹੋਏ ਡਰਾਈਵਰ ਨੂੰ ਕੱਢਣ ਲਈ ਉਹਦੇ ਤੱਕ ਪਹੁੰਚਣ ਦੀ ਕੋਸ਼ਿਸ਼ ਕਰਦੇ ਨੇ, ਪਰ ਇੱਥੇ ਤੁਹਾਨੂੰ ਦੱਸ ਦਈਏ ਕਿ ਮੰਦਭਾਗੀ ਗੱਲ ਹੈ, ਇਸ ਡਰਾਈਵਰ ਦੀ ਹੈ ਜਿਹੜੀ ਉਹ ਮੌਤ ਹੋ ਚੁੱਕੀ ਹੈ।